ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਬੂਹੇ ਬਾਰੀਆਂ ਦੇ ਬਾਰੇ ਵਿੱਚ। ਇਹਦੇ ਵਿੱਚ ਆਪਾਂ ਦੇਖਿਆ ਸੀਗਾ ਕਿ ਅੰਮੂ ਦੇ ਦਾਦਾ ਜੀ ਬਿਮਾਰ ਆ ਤੇ ਉਹਨਾਂ ਨੂੰ ਸਨੀ ਵੀਰ ਜੀ ਲੈ ਕੇ ਆਏ ਸੀਗੇ ਹਸਪੀਟਲ, ਯਾਨੀ ਕਿ ਅੰਮੂ ਦੇ ਜਿਹੜੇ ਫਾਦਰ ਆ ਹੋਣ ਵਾਲੇ। ਤੇ ਇਹ ਹਸਪੀਟਲ ਦੇ ਵਿੱਚ ਇਹਨਾਂ ਨੇ ਐਡਮਿਟ ਕਰਵਾਇਆ ਤੇ ਬੀਬੀ ਨੇ ਦੱਸਿਆ ਕਿ ਮੈਨੂੰ ਇਹਦੇ ਇਹਨਾਂ ਇਹਦੇ ਵਿੱਚ ਸਨੀ ਦੇ ਵਿੱਚ ਆਪਣਾ ਮੁੰਡਾ, ਯਾਨੀ ਕਿ ਤੇਰੇ ਡੈਡੀ ਬਾਰੇ ਹੀ ਮਤਲਬ ਫੀਲਿੰਗ ਆਈ ਆ ਕਿ ਜਿੱਦਾਂ ਉਹ ਫਿਕਰ ਕਰਦੇ ਹੁੰਦੇ ਸੀ। ਉਹ ਡਾਕਟਰ ਦੇ ਨਾਲ ਖੜ੍ਹੇ ਗੱਲ ਕਰ ਹੀ ਰਹੇ ਸੀਗੇ ਕਿ ਪਾਪਾ ਜੀ ਦੀ ਸਿਹਤ ਮਤਲਬ ਬਾਰੇ ਜੋ ਵੀ ਹੋਇਆ ਮੈਨੂੰ ਸਹੀ ਸਹੀ ਜਾਣਕਾਰੀ ਦੇ ਦਿਓ ਤੇ ਉਹਨਾਂ ਦਾ ਧਿਆਨ ਰੱਖਿਓ ਤੇ ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰਿਓ ਪੈਸਿਆਂ ਦਾ ਜਾਂ ਖਰਚੇ ਦੀ। ਤੇ ਤਦ ਨੂੰ ਅੰਮੂ ਆ ਗਿਆ ਤੇ ਅੰਮੂ ਨੇ ਸਨੀ ਵੀਰ ਜੀ ਨੂੰ ਡੈਡੀ ਜੀ ਕਹਿ ਕੇ ਆਵਾਜ਼ ਮਾਰੀ ਤੇ ਮਾਫੀ ਮੰਗੀ ਕਿ ਮੇਰੇ ਤੋਂ ਗਲਤੀ ਹੋਈ ਆ। ਔਰ ਉਹਨੂੰ ਯਾਦ ਆਉਣ ਲੱਗਾ ਕਿ ਕਦੋਂ ਉਹਨੇ ਪਹਿਲਾਂ ਸਨੀ ਵੀਰ ਜੀ ਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਆਪਣਾ ਡੈਡੀ, ਆਪਣਾ ਪਿਓ ਨਹੀਂ ਮੰਨਦਾ। ਉਹਨੂੰ ਉਹ ਸਾਰਾ ਟਾਈਮ ਯਾਦ ਆਇਆ ਕਦੋਂ ਕਦੋਂ ਉਹਨੇ ਸਨੀ ਵੀਰ ਜੀ ਨਾਲ ਗੁੱਸਾ ਕੀਤਾ, ਜਦੋਂ ਦੀਪ ਨਾਲ ਵਿਆਹ ਕਰਾਉਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ, ਉਦੋਂ ਉਹਨੇ ਗੁੱਸੇ ਵਿੱਚ ਉਹਨਾਂ ਨੂੰ ਆਪਣੇ ਡੈਡੀ ਮੰਨਣ ਤੋਂ ਨਾ ਕਰ ਦਿੱਤਾ ਸੀ। ਤੇ ਫਿਰ ਸਨੀ ਵੀਰ ਜਿੱਥੋਂ ਜਾਣ ਲੱਗੇ ਤਾਂ ਉਹਨੇ ਪਿੱਛੋਂ ਡੈਡੀ ਕਹਿ ਕੇ ਆਵਾਜ਼ ਮਾਰੀ ਤੇ ਸਨੀ ਵੀਰ ਜੀ ਇੰਨੇ ਖੁਸ਼ ਹੋਏ ਕਿ ਦੋਨਾਂ ਨੇ ਇੱਕ ਦੂਸਰੇ ਨੂੰ ਜੱਫੀ ਪਾ ਲਈ ਤੇ ਦੋਨਾਂ ਦਾ ਹੀ ਮੇਲ ਹੋ ਗਿਆ। ਉੱਧਰ ਕਿਰਨ ਦੀਦੀ ਬਿਲਕ ਰਹੀ ਆ ਵੀ ਮਤਲਬ ਮੈਂ ਤਾਂ ਆਪਣੇ ਮੁੰਡੇ ਦਾ ਵਿਆਹ ਕੀਤਾ ਸੀਗਾ ਆਸਟ੍ਰੇਲੀਆ ਦੇ ਲਾਲਚ ਨੂੰ। ਤੇ ਉਹਦੀ ਮਾਂ ਕਹਿੰਦੀ ਸੀਗੀ, ਜਿਹੜੀ ਇਹਨਾਂ ਦੀ ਨੂੰਹ ਆ ਐਮੀ, ਉਹਦੀ ਮੰਮੀ ਕਹਿੰਦੀ ਸੀ ਰੰਜਨਾ ਕਿ ਆਪਣੇ ਮੁੰਡੇ ਦਾ ਬਾਹਰ ਵਿਆਹ ਕਰ ਦਿਉ। ਤੇ ਮੈਂ ਕਹਿੰਦੀ ਕਿ ਨਾ ਮਾਵਾਂ ਧੀਆਂ ਦੀ ਸੋਚ ਨਹੀਂ ਰਲਦੀ ਆਪਸ ਦੇ ਵਿੱਚ। ਕੁੜੀ ਕਹਿੰਦੀ ਆ ਕਿ ਮੈਂ ਜਾਣਾ ਨਹੀਂ। ਉੱਧਰੋਂ ਸਾਹਿਬ ਆ ਗਿਆ, ਉਹਨੇ ਕਿਹਾ ਕਿ ਤੁਹਾਡੀਆਂ ਆਵਾਜ਼ਾਂ ਬਾਹਰ ਆ ਰਹੀਆਂ ਆ ਸਾਰੀਆਂ, ਕਿ ਤੁਸੀਂ ਕੀ ਗੱਲਾਂ ਕਰ ਰਹੇ? ਕਿਉਂਕਿ ਗਗਨਵੀਰ ਜੀ ਕਿਰਨ ਭੈਣ ਨੂੰ ਡਾਂਟ ਰਹੇ ਸੀਗੇ ਕਿ ਤੇਰੀ ਕਿੱਦਾਂ ਦੀ ਸੋਚ ਆ ਕਿ ਤੂੰ ਮੁੰਡਾ ਤਾਂ ਵੇਚਣ ਵਾਲਾ ਆਇਆ ਆ। ਤੇ ਸਾਹਿਬ ਨੇ ਕਿਹਾ ਕਿ ਮੈਂ ਹੁਣ ਮਤਲਬ ਜੋ ਐਮੀ ਕਹੂਗੀ ਮੈਂ ਉਹੀ ਕਰੂੰਗਾ। ਤੇ ਕਿਰਨ ਦੀਦੀ ਭੜਕ ਗਈ ਕਿ ਤੂੰ ਤਾਂ ਉਹਦੀ ਹੀ ਸਾਈਡ ਲੈਣ ਲੱਗ ਗਿਆ, ਤੂੰ ਸਾਨੂੰ ਤਾਂ ਭੁੱਲ ਹੀ ਗਿਆ। ਉਹਨੇ ਕਿਹਾ ਕਿ ਮੈਂ ਹੁਣ ਇੱਦਾਂ ਹੀ ਕਰੂੰਗਾ, ਅਗਰ ਤੁਸੀਂ ਨਹੀਂ ਮੰਨੇ ਤੇ ਅਸੀਂ ਘਰ ਛੱਡ ਕੇ ਚਲੇ ਜਾਵਾਂਗੇ ਤੇ ਤੁਸੀਂ ਸੋਚ ਲਿਓ ਕਿ ਅਸੀਂ ਬਾਹਰ ਚੱਲ ਗਏ ਹਾਂ ਆਸਟ੍ਰੇਲੀਆ। ਤਾਂ ਫਿਰ ਕਿਰਨ ਦੀਦੀ ਕਹਿੰਦੀ ਦੇਖੋ ਜੀ ਇਹ ਕਿੱਦਾਂ ਦੀਆਂ ਗੱਲਾਂ ਕਰ ਰਿਹਾ, ਕੱਲ੍ਹ ਵਿਆਹਿਆ ਤੇ ਅੱਜ ਜਨਾਨੀ ਦੀਆਂ ਗੱਲਾਂ ਵਿੱਚ ਆ ਗਿਆ ਆ। ਤੇ ਜਦੋਂ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਘਰ ਛੱਡ ਦਾਂਗੇ ਤਾਂ ਕਿਰਨ ਦੀਦੀ ਸਿਰ ਫੜ ਕੇ ਬੈਠ ਗਈ ਤੇ ਸਾਹਿਬ ਦੀਆਂ ਗੱਲਾਂ ਸੁਣ ਕੇ। ਤੇ ਫਿਰ ਸਾਹਿਬ ਚਲ ਗਿਆ ਬਾਹਰ ਤੇ ਕਿਰਨ ਦੀਦੀ ਰੋਣ ਲੱਗ ਗਈ ਕਿ ਮੇਰਾ ਮੁੰਡਾ ਵੀ ਮੇਰੇ ਹੱਥੋਂ ਨਿਕਲਦਾ ਜਾ।